Kurali ਨੇੜਲੇ ਪਿੰਡ ਲਖਨੌਰ ਵਿੱਚ ਨੌਜਵਾਨਾਂ ਨੇ ਪਟਰੋਲ ਪੰਪ ਦੇ ਕਰਿੰਦਿਆਂ ਨਾਲ ਕੀਤੀ ਕੁੱਟਮਾਰ, ਜਿਸ ਦੀ ਵੀਡੀਓ ਆਈ ਸਾਹਮਣੇ। ਮੌਕੇ ਤੇ ਪੀਸੀਆਰ ਦੀ ਟੀਮ ਨੇ ਪੁੱਜ ਕੇ ਜਾਂਚ ਸ਼ੁਰੂ ਕੀਤੀ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪੈਟਰੋਲ ਪੰਪ ਦੇ ਕਰਿੰਦਿਆਂ ਨੇ ਦੱਸਿਆ ਕਿ ਨੌਜਵਾਨਾਂ ਦੇ ਨਾਲ ਕੁੱਟਮਾਰ ਤੋਂ ਬਾਅਦ ਦੋ ਵਾਰ ਉਹਨਾਂ ਨੂੰ ਧਮਕੀ ਵੀ ਦੇ ਕੇ ਗਏ ਨੇ। ਉਹਨਾਂ ਸਰਕਾਰ ਤੇ ਪ੍ਰਸ਼ਾਸਨ ਤੋਂ ਅਜਿਹੇ ਮਾੜਾ ਅਨਸਰਾਂ ਦੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਪੀਸੀਆਰ ਮੁਲਾਜ਼ਮ ਨੇ ਦੱਸਿਆ ਕਿ ਨੌਜਵਾਨਾਂ ਨੂੰ ਜਲਦ ਗ੍ਰਿਫਤਾਰ ਕਰ ਲਿੱਤਾ ਜਾਵੇਗਾ।
ਅੱਜ ਪੈਟਰੋਲ ਪੰਪ ਤੇ ਜਿਹੜੇ ਮੁੰਡਿਆਂ ਨੇ ਕੁੱਟਮਾਰ ਕੀਤੀ ਹੈ ਤੁਹਾਡੇ ਨਾਲ, ਕਿਆ ਲੁੱਟਣ ਦੇ ਇਰਾਦੇ ਨਾਲ ਆਏ ਤੇ ਕੀ ਆਏ ਤੇ?
लूटा नहीं, वो कह रहे थे मेरे वो निकाल दो, चाबी तीली फंसा के रखी थी उसमें। उसके बाद मैंने कहा भाई मिस्त्री के पास ले जाओ। वो कह रहे पैसे ले ले। मैंने कहा भाई मेरे को आती नहीं, मैं कैसे निकालूं? उसके बाद फिर गाली हुआ देना, फिर मारने लगे।
ਅੱਛਾ, ਕੁੱਟਮਾਰ ਕਰੀ ਹੈ ਤੁਹਾਡੇ ਨਾਲ?
ਕੁੱਟਮਾਰ।
ਫਿਰ ਉਸ ਤੋਂ ਬਾਅਦ ਧਮਕੀਆਂ ਵੀ ਦੇ ਕੇ ਗਏ ਕੋਈ?
धमकी भी दे के गए, गए हम आगे चलो मारेंगे। दो बार आए, दो बार आए।
ਤੇ ਕੀ ਮੰਗ ਕਰਦੇ ਹੋ? ਕੀ ਗੱਲ ਹੋਈ ਹੈ ਪੰਪ ਤੇ ਜੀ?
ਜਨਾਬ, ਸਾਡੇ ਵਰਕਰ ਦੇ ਨਾਲ ਕੁੱਟਮਾਰ ਹੋਈ ਹੈ। ਹਵਾ ਭਰਨ ਵਾਲਾ ਗਰੀਬ ਬੰਦਾ ਹੈ। ਉਹ ਕਹਿੰਦੇ ਭਈਆ ਵੀ ਭਈਆ ਤਾਂ ਇਹ ਇਨਸਾਨ ਨਹੀਂ ਹੈ? ਇਹ ਮਿਹਨਤ ਕਰ ਰਿਹਾ ਹੈ। ਇੱਕ ਤਾਂ ਉਹਨੂੰ ਕੁੱਟਮਾਰ ਕਰ ਰਹੇ, ਦੂਏ ਨੂੰ ਧਮਕੀ ਦੇ ਰਹੇ। ਬਾਅਦ ਚ ਅਸੀਂ ਛੁਡਾਣਗੇ ਤਾਂ ਸਾਨੂੰ ਵੀ ਧਮਕੀਆਂ, ਕਹਿੰਦੇ ਤੁਹਾਨੂੰ ਦੇਖ ਲਵਾਂਗੇ। ਕੋਈ ਇਹ ਜੇ ਨਸ਼ੇੜੀ ਬੰਦੇ ਦਾ ਕਿਹਾ ਤਾਂ ਅਸੀਂ ਗਵਰਨਮੈਂਟ ਨੂੰ ਅਪੀਲ ਕਰਦੇ ਵੀ ਇਹ ਜੇ ਨਸ਼ੇੜੀ ਨੂੰ ਨਕੇਲ ਪਾਉਣ। ਇਹ ਕੱਲ ਨੂੰ ਹੋਰ ਵੀ ਵਾਰਦਾਤ ਨੂੰ ਕੰਮ ਅੰਜਾਮ ਦੇ ਸਕਦੇ ਆ। ਸਾਡਾ ਕੰਮ ਕਿਆ ਹੈ? ਤਾਂ ਅਸੀਂ ਤਾਂ ਬਾਹਰ 24 ਘੰਟੇ ਬਾਹਰ ਅੰਦਰ ਬਾਹਰ ਤੁਰਦੇ ਆ। ਸਾਨੂੰ ਕੀ ਪਤਾ ਇਹਨਾਂ ਕੋਲ ਕੀ ਚੀਜ਼ ਆ, ਮਾਰ ਦੇਣਾ। ਅਸੀਂ ਤਾਂ ਆਪਣੇ ਇਸ ਸੁਭਾਅ ਜਾ ਰਹੇ ਆ, ਸਾਡੇ ਕੋਲ ਕਿਹੜੀ ਸਿਕਿਉਰਿਟੀ ਹੈ? ਤੇ
ਤੇ ਹੁਣ ਕੀ ਮੰਗ ਕਰਦੇ ਹੋ ਉਹਨਾਂ ਦੇ ਖਿਲਾਫ ਜੀ?
ਇਹਨਾਂ ਦਾ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ।
ਤੇ ਜਦੋਂ ਤੁਸੀਂ ਫਿਰ ਹੋਈ ਹੈ, ਉਸ ਤੋਂ ਬਾਅਦ 112 ਤੇ ਕਾਲ ਕਰੀ ਜੀ?
112 ਤੇ ਗਈ ਹੈ, 112 ਵਾਲੇ ਵੀ ਆਏ ਆ ਜੀ।
ਹਾਂਜੀ, ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹਨਾਂ ਨੇ ਤਾਂ ਵੀਡੀਓ ਦੇਤੀ ਉਹਨਾਂ ਨੂੰ ਆਪਣੇ ਕੈਮਰੇ 'ਚ ਕਢਾ ਕੇ ਜੀ। ਉਹ ਕਹਿੰਦੇ ਅਸੀਂ ਕਾਰਵਾਈ ਕਰਾਂਗੇ ਜੀ।